ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਚਾਰ ਸਾਹਿਬਜ਼ਾਦਿਆਂ ਦੀ, ਮਾਤਾ ਗੁਜ਼ਰ ਕੌਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਗੁਰਬਾਣੀ ਕੰਠ ਮੁਕਾਬਲੇ, ਗੱਤਕਿਆਂ ਮੁਕਾਬਲੇ, ਕਵੀਸ਼ਰੀ ਮੁਕਾਬਲੇ, ਦੁਮਾਲਾ ਮੁਕਾਬਲੇ ਜੋ ਹਰ ਸਾਲ ਦੀ ਤਰ੍ਹਾਂ ਭਾਈ ਗੁਰਦਾਸ ਗੁਰਮਤਿ ਵਿਦਿਆਲਿਆ ਕਪੂਰਥਲਾ ਵੱਲੋਂ ਕਰਵਾਏ ਜਾਂਦੇ, ਇਸ ਵਾਰ ਵੀ ਤਿੰਨਾਂ ਦੇ ਸੰਬੰਧ 'ਚ ਅੱਜ ਸ਼ਹਿਨਾਈ ਪੈਲਸ ਵਿਖੇ ਜਿਹੜੇ ਮੁਕਾਬਲੇ ਕਰਵਾਏ ਜਾ ਰਹੇ ਆ, ਜਿਸ ਵਿੱਚ ਸਾਡੇ ਇਲਾਕੇ ਦੇ, ਸ਼ਹਿਰ ਦੇ ਅਣਗਿਣਤ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਸੋ ਇਹਨਾਂ ਦਾ ਇਹੀ ਮਕਸਦ ਆ ਕਿ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ, ਸੋਸ਼ਲ ਮੀਡੀਆ ਤੋਂ, ਇਹ ਮਾੜੀਆਂ ਚੀਜ਼ਾਂ ਤੋਂ ਦੂਰ ਕਰਕੇ ਗੁਰਬਾਣੀ ਨਾਲ ਤੇ ਗੁਰਮਤਿ ਨਾਲ ਜੋੜਨਾ। ਸੋ ਸਾਰੀਆਂ ਆਈਆਂ ਸੰਗਤਾਂ ਦਾ, ਸਕੂਲਾਂ ਦਾ ਦਾਸ ਤਹਿ ਦਿਲੋਂ ਧੰਨਵਾਦ ਕਰਦਾ ਹੈ।
ਵਾਹਿਗੁਰੂ ਜੀ ਕਾ ਨਾਟਕ ਮੁਕਾਬਲੇ ਸ਼ੁਰੂ ਹੋਣਗੇ।
ਪੋਹ ਦਾ ਮਹੀਨਾ ਸ਼ਹਾਦਤ ਦਾ ਮਹੀਨਾ ਗਿਣਿਆ ਜਾਂਦਾ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੀ ਇੱਕ ਲਾਸਾਨੀ ਸ਼ਹਾਦਤ ਜਿਹੜੀ ਆ, ਇੱਕ ਬੜਾ ਵੱਡਾ ਮੈਸੇਜ ਦੇ ਕੇ ਗਈ ਸੀ ਕੌਮ ਨੂੰ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮੈਸੇਜ ਹੀ ਦਿੱਤਾ ਸੀ। ਐਡੀ ਤਗੜੀ ਕੁਰਬਾਨੀ, ਸ਼ਹਾਦਤ ਹੋਈ ਜਿਹੜੀ ਇੱਕ ਬੱਚਿਆਂ ਨੂੰ ਚੰਗੇ ਰਸਤੇ ਪਵੇ। ਜੋ ਅੱਜ ਦਾ ਸਮਾਂ ਮਾੜਾ ਚੱਲ ਰਿਹਾ, ਜੋ ਹਾਲਾਤ ਹੋ ਗਏ ਆ, ਉਹ ਇੱਕ ਛੋਟਾ ਜਿਹਾ ਅਸੀਂ ਉਪਰਾਲਾ ਕੀਤਾ ਜੀ ਇਹੋ, ਤੇ ਉਸ ਉਪਰਾਲੇ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡਾ ਪਿਛੋਕੜ ਕੀ ਸੀ ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ।
ਦੇਖਿਆ ਬੱਚਿਆਂ ਵੀ ਬੜਾ ਉਤਸ਼ਾਹ ਵਾ ਅੱਜ ਦੇ ਦਿਨ, ਕੀ ਕਹਿਣਾ?
ਹਾਂਜੀ, ਹਰ ਸਾਲ ਮਹਾਰਾਜ ਦੀ ਕਿਰਪਾ ਦੇ ਨਾਲ ਕਾਫੀ ਬੱਚੇ ਆਪਣੇ ਬਾਣੀ ਕੰਠ ਮੁਕਾਬਲਿਆਂ ਦੇ ਵਿੱਚ ਪਾਰਟੀਸਪੇਟ ਕਰਦੇ ਆ, ਗੱਤਕੇ ਦੇ ਵਿੱਚ ਕਰਦੇ ਆ, ਕੀਰਤਨ, ਕਵੀਸ਼ਰੀ, ਕਵਿਤਾ, ਦਮਾਲੇ ਦੇ ਮੁਕਾਬਲੇ ਹੁੰਦੇ ਆ ਜੀ। ਤੇ ਬੱਚਿਆਂ ਦਾ ਉਤਸ਼ਾਹ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਸਾਲ ਇਸ ਤੋਂ ਵੀ ਵੱਡੇ ਇਨਾਮ ਤੇ ਇਸ ਤੋਂ ਵੀ ਵੱਡਾ ਉਪਰਾਲਾ ਕਰਾਂਗੇ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਚੌਥਾ ਸਮਾਗਮ ਕਰਵਾ ਰਹੇ ਹਾਂ ਇੱਥੇ ਜੀ। ਤੇ ਪਹਿਲਾਂ ਦੇਵੀ ਤਲਾਬ ਦੀ ਜਿਹੜੀ ਗਰਾਊਂਡ ਆ, ਉੱਥੇ ਕਰਵਾਈਦਾ ਸੀ। ਉਹ ਠੰਡ ਤੇ ਧੁੰਦ ਦੀ ਵਜ੍ਹਾ ਨਾਲ ਜਿਹੜੇ ਟੀਚਰ ਸਾਹਿਬਾਨ ਆ, ਉਹਨਾਂ ਨੇ ਬੇਨਤੀ ਕੀਤੀ ਵੀ ਕਿਸੇ ਹਾਲ ਦੇ ਵਿੱਚ ਕਰਵਾਇਆ ਜਾਵੇ। ਇਸ ਕਰਕੇ ਇੱਥੇ ਸ਼ਹਿਨਾਈ ਪੈਲਸ ਦੇ ਵਿੱਚ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸਕੂਲ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਜੀ, ਜਿਸ ਵਿੱਚ ਬੱਚਿਆਂ ਨੂੰ ਜਾਣਕਾਰੀ ਮਿਲਦੀ ਆ ਸਿੱਖ ਧਰਮ ਬਾਰੇ ਤੇ ਕਿਸ ਤਰ੍ਹਾਂ ਸਿੱਖ ਧਰਮ ਦੀਆਂ ਕੁਰਬਾਨੀਆਂ ਵਾ। ਤੇ ਬੱਚਿਆਂ ਨੇ ਬਹੁਤ ਸੋਹਣਾ ਸੁਚੱਜੇ ਢੰਗ ਨਾਲ ਕੀਰਤਨ, ਕਵਿਤਾ, ਹੋਰ ਸਮਾਗਮਾਂ ਦੇ ਵਿੱਚ ਪਾਰਟੀਸਪੇਟ ਕੀਤਾ ਤੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹਿਤ ਪੈਦਾ ਹੋਇਆ ਤੇ ਸਿੱਖ ਧਰਮ ਦੀ ਜਿਹੜੀ ਆ, ਸਾਹਿਬਜ਼ਾਦਿਆਂ ਦੀ ਜਿਹੜੀ ਨੌਲੇਜ ਪੈਦਾ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦਿਨ ਬੱਚਿਆਂ ਨੂੰ ਕੀ ਆਪਣਾ ਮੈਸੇਜ ਦੇਣਾ?
ਬੱਚਿਆਂ ਨੂੰ ਇਹੋ ਹੀ ਹੈ ਜੀ, ਅੱਜ ਕੱਲ ਜਿਹੜੇ ਬੱਚੇ ਆ ਆਪਣੇ, ਜਿਹੜੇ ਆਪਣੇ ਕਲਚਰ ਸੀਗਾ, ਧਰਮ ਸੀਗਾ, ਉਸ ਤੋਂ ਦੂਰ ਹੁੰਦੇ ਜਾ ਰਹੇ ਆ ਤੇ ਨਸ਼ਿਆਂ ਦਾ ਜਿਹੜਾ ਵੱਧ ਰਿਹਾ ਰੁਝਾਨ ਆ, ਇਸੇ ਕਾਰਨਾਂ ਕਰਕੇ ਆ ਵੀ ਜਿਹੜੇ ਬੱਚਿਆਂ ਨੂੰ ਆਪਣੇ ਧਰਮ ਦੀ, ਆਪਣੇ ਸਮਾਜ ਬਾਰੇ ਨੌਲੇਜ ਨਹੀਂ ਆ ਵੀ ਕਿਸ ਤਰ੍ਹਾਂ ਦਾ ਸਾਡਾ ਪਿਛੋਕੜ ਸੀਗਾ ਤੇ ਵੈਸਟਰਨ ਕਲਚਰ ਜਿਹੜਾ ਅਪਣਾਉਣ ਡਏ ਬੱਚੇ। ਸੋ ਇਹੋ ਜਿਹੇ ਪ੍ਰਬੰਧ ਜਿਹੜੇ ਆ ਹੋਰ ਵੀ ਵੀਰਾਂ ਨੂੰ ਸਾਰੇ ਗੁਰੂ ਘਰਾਂ ਦੇ ਵਿੱਚ ਕਰਵਾਉਣੇ ਚਾਹੀਦੇ ਸਮੇਂ-ਸਮੇਂ ਤੇ, ਤਾਂ ਕਿ ਜੋ ਬੱਚਿਆਂ ਨੂੰ ਸਿੱਖ ਧਰਮ ਦੀ ਜਾਣਕਾਰੀ ਮਿਲ ਸਕੇ।